ਅੱਜ ਇੱਕੀ ਅਕਤੂਬਰ ਦਾ ਦਿਨ ਜਿਹੜਾ ਪੁਲਿਸ ਕੋਮੈਮੋਰੇਸ਼ਨ ਡੇ ਅੱਜ ਦੇ ਦਿਨ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਸਾਡੇ ਜਿਹੜੇ ਸ਼ਹੀਦ ਸਿਪਾਹੀ ਨੇ, ਸ਼ਹੀਦ ਜਵਾਨ ਨੇ, ਸ਼ਹੀਦ ਅਫਸਰ ਨੇ, ਉਹਨਾਂ ਨੂੰ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ, ਉਹਨਾਂ ਨੂੰ ਅਸੀਂ ਓਨਰ ਕਰਦੇ ਹਾਂ ਅਤੇ ਉਹਨਾਂ ਦੇ ਜਿਹੜੇ ਪਰਿਵਾਰ ਹੈਗੇ ਆ, ਉਹਨਾਂ ਦੇ ਨਾਲ ਅਸੀਂ ਚਾਹ ਦਾ ਕੱਪ ਸਾਂਝਾ ਕਰਦੇ ਹਾਂ ਅਤੇ ਉਹਨਾਂ ਨੂੰ ਕੋਈ ਵੀ ਜੇ ਉਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਪਰੇਸ਼ਾਨੀ ਹੈ, ਕਿਸੇ ਵੀ ਤਰੀਕੇ ਦੀ ਕੋਈ ਗੱਲ ਹੈ, ਉਹਨਾਂ ਨਾਲ ਅਸੀਂ ਸਾਂਝਾ ਕਰਦੇ। ਅਤੇ ਇਸੀ ਸੰਬੰਧ ਦੇ ਵਿੱਚ ਅੱਜ ਇਹ ਸਾਰਾ ਇੱਥੇ ਪ੍ਰੋਗਰਾਮ ਬਣਾਇਆ ਗਿਆ ਸੀ। ਇਹਦੇ ਵਿੱਚ ਸਾਡੇ ਸੈਸ਼ਨ ਜੱਜ ਸਾਹਿਬ ਵੀ ਸੀਗੇ, ਸਿਵਲ ਮਹਿਕਮੇ ਦੇ ਅਫਸਰ ਵੀ ਸੀਗੇ ਅਤੇ ਬਾਕੀ ਸਾਡੇ ਪੁਲਿਸ ਡਿਪਾਰਟਮੈਂਟ ਦੇ ਸਾਰੇ ਅਫਸਰ ਸਾਹਿਬਾਨ ਵੀ ਇੱਥੇ ਮੌਜੂਦ ਸੀਗੇ। ਅਤੇ ਮੈਂ ਉਮੀਦ ਇਹੀ ਕਰਦਾ ਕਿ ਆਉਣ ਵਾਲੇ ਸਮਾਂ ਦੇ ਵਿੱਚ ਵੀ ਜਿਹੜੇ ਸਾਡੇ ਮੁਲਾਜ਼ਮ ਨੇ, ਸਾਡੇ ਅਫਸਰ ਨੇ, ਉਹ ਇਸੀ ਤਰੀਕੇ ਨਾਲ ਤਨਦੇਹੀ ਦੇ ਨਾਲ ਅਤੇ ਮੁਸਤੈਦੀ ਦੇ ਨਾਲ ਆਪਣੀ ਡਿਊਟੀ ਇੱਦਾਂ ਹੀ ਨਿਭਾਉਣਗੇ। ਧੰਨਵਾਦ। ਅੱਜ ਇੱਕੀ ਅਕਤੂਬਰ ਦਾ ਦਿਨ ਜਿਹੜਾ ਪੁਲਿਸ ਕੋਮੈਮੋਰੇਸ਼ਨ ਡੇ ਅੱਜ ਦੇ ਦਿਨ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਸਾਡੇ ਜਿਹੜੇ ਸ਼ਹੀਦ ਸਿਪਾਹੀ ਨੇ, ਸ਼ਹੀਦ ਜਵਾਨ ਨੇ, ਸ਼ਹੀਦ ਅਫਸਰ ਨੇ, ਉਹਨਾਂ ਨੂੰ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ, ਉਹਨਾਂ ਨੂੰ ਅਸੀਂ ਓਨਰ ਕਰਦੇ ਹਾਂ ਅਤੇ ਉਹਨਾਂ ਦੇ ਜਿਹੜੇ ਪਰਿਵਾਰ ਹੈਗੇ ਆ, ਉਹਨਾਂ ਦੇ ਨਾਲ ਅਸੀਂ ਚਾਹ ਦਾ ਕੱਪ ਸਾਂਝਾ ਕਰਦੇ ਹਾਂ ਅਤੇ ਉਹਨਾਂ ਨੂੰ ਕੋਈ ਵੀ ਜੇ ਉਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਪਰੇਸ਼ਾਨੀ ਹੈ, ਕਿਸੇ ਵੀ ਤਰੀਕੇ ਦੀ ਕੋਈ ਗੱਲ ਹੈ, ਉਹਨਾਂ ਨਾਲ ਅਸੀਂ ਸਾਂਝਾ ਕਰਦੇ। ਅਤੇ ਇਸੀ ਸੰਬੰਧ ਦੇ ਵਿੱਚ ਅੱਜ ਇਹ ਸਾਰਾ ਇੱਥੇ ਪ੍ਰੋਗਰਾਮ ਬਣਾਇਆ ਗਿਆ ਸੀ। ਇਹਦੇ ਵਿੱਚ ਸਾਡੇ ਸੈਸ਼ਨ ਜੱਜ ਸਾਹਿਬ ਵੀ ਸੀਗੇ, ਸਿਵਲ ਮਹਿਕਮੇ ਦੇ ਅਫਸਰ ਵੀ ਸੀਗੇ ਅਤੇ ਬਾਕੀ ਸਾਡੇ ਪੁਲਿਸ ਡਿਪਾਰਟਮੈਂਟ ਦੇ ਸਾਰੇ ਅਫਸਰ ਸਾਹਿਬਾਨ ਵੀ ਇੱਥੇ ਮੌਜੂਦ ਸੀਗੇ। ਅਤੇ ਮੈਂ ਉਮੀਦ ਇਹੀ ਕਰਦਾ ਕਿ ਆਉਣ ਵਾਲੇ ਸਮਾਂ ਦੇ ਵਿੱਚ ਵੀ ਜਿਹੜੇ ਸਾਡੇ ਮੁਲਾਜ਼ਮ ਨੇ, ਸਾਡੇ ਅਫਸਰ ਨੇ, ਉਹ ਇਸੀ ਤਰੀਕੇ ਨਾਲ ਤਨਦੇਹੀ ਦੇ ਨਾਲ ਅਤੇ ਮੁਸਤੈਦੀ ਦੇ ਨਾਲ ਆਪਣੀ ਡਿਊਟੀ ਇੱਦਾਂ ਹੀ ਨਿਭਾਉਣਗੇ। ਧੰਨਵਾਦ। ਅੱਜ ਇੱਕੀ ਅਕਤੂਬਰ ਦਾ ਦਿਨ ਜਿਹੜਾ ਪੁਲਿਸ ਕੋਮੈਮੋਰੇਸ਼ਨ ਡੇ ਅੱਜ ਦੇ ਦਿਨ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਸਾਡੇ ਜਿਹੜੇ ਸ਼ਹੀਦ ਸਿਪਾਹੀ ਨੇ, ਸ਼ਹੀਦ ਜਵਾਨ ਨੇ, ਸ਼ਹੀਦ ਅਫਸਰ ਨੇ, ਉਹਨਾਂ ਨੂੰ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ, ਉਹਨਾਂ ਨੂੰ ਅਸੀਂ ਓਨਰ ਕਰਦੇ ਹਾਂ ਅਤੇ ਉਹਨਾਂ ਦੇ ਜਿਹੜੇ ਪਰਿਵਾਰ ਹੈਗੇ ਆ, ਉਹਨਾਂ ਦੇ ਨਾਲ ਅਸੀਂ ਚਾਹ ਦਾ ਕੱਪ ਸਾਂਝਾ ਕਰਦੇ ਹਾਂ ਅਤੇ ਉਹਨਾਂ ਨੂੰ ਕੋਈ ਵੀ ਜੇ ਉਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਪਰੇਸ਼ਾਨੀ ਹੈ, ਕਿਸੇ ਵੀ ਤਰੀਕੇ ਦੀ ਕੋਈ ਗੱਲ ਹੈ, ਉਹਨਾਂ ਨਾਲ ਅਸੀਂ ਸਾਂਝਾ ਕਰਦੇ। ਅਤੇ ਇਸੀ ਸੰਬੰਧ ਦੇ ਵਿੱਚ ਅੱਜ ਇਹ ਸਾਰਾ ਇੱਥੇ ਪ੍ਰੋਗਰਾਮ ਬਣਾਇਆ ਗਿਆ ਸੀ। ਇਹਦੇ ਵਿੱਚ ਸਾਡੇ ਸੈਸ਼ਨ ਜੱਜ ਸਾਹਿਬ ਵੀ ਸੀਗੇ, ਸਿਵਲ ਮਹਿਕਮੇ ਦੇ ਅਫਸਰ ਵੀ ਸੀਗੇ ਅਤੇ ਬਾਕੀ ਸਾਡੇ ਪੁਲਿਸ ਡਿਪਾਰਟਮੈਂਟ ਦੇ ਸਾਰੇ ਅਫਸਰ ਸਾਹਿਬਾਨ ਵੀ ਇੱਥੇ ਮੌਜੂਦ ਸੀਗੇ। ਅਤੇ ਮੈਂ ਉਮੀਦ ਇਹੀ ਕਰਦਾ ਕਿ ਆਉਣ ਵਾਲੇ ਸਮਾਂ ਦੇ ਵਿੱਚ ਵੀ ਜਿਹੜੇ ਸਾਡੇ ਮੁਲਾਜ਼ਮ ਨੇ, ਸਾਡੇ ਅਫਸਰ ਨੇ, ਉਹ ਇਸੀ ਤਰੀਕੇ ਨਾਲ ਤਨਦੇਹੀ ਦੇ ਨਾਲ ਅਤੇ ਮੁਸਤੈਦੀ ਦੇ ਨਾਲ ਆਪਣੀ ਡਿਊਟੀ ਇੱਦਾਂ ਹੀ ਨਿਭਾਉਣਗੇ। ਧੰਨਵਾਦ।
ਅੱਜ ਇੱਕੀ ਅਕਤੂਬਰ ਦਾ ਦਿਨ ਜਿਹੜਾ ਪੁਲਿਸ ਕਮੈਮੋਰੇਸ਼ਨ ਡੇ ਅੱਜ ਦੇ ਦਿਨ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਸਾਡੇ ਜਿਹੜੇ ਸ਼ਹੀਦ ਸਿਪਾਹੀ ਨੇ, ਸ਼ਹੀਦ ਜਵਾਨ ਨੇ, ਸ਼ਹੀਦ ਅਫਸਰ ਨੇ, ਉਹਨਾਂ ਨੂੰ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ, ਉਹਨਾਂ ਨੂੰ ਅਸੀਂ ਓਨਰ ਕਰਦੇ ਹਾਂ ਤੇ ਉਹਨਾਂ ਦੇ ਜਿਹੜੇ ਪਰਿਵਾਰ ਹੈਗੇ ਆ, ਉਹਨਾਂ ਦੇ ਨਾਲ ਅਸੀਂ ਚਾਹ ਦਾ ਕੱਪ ਸਾਂਝਾ ਕਰਦੇ ਹਾਂ ਤੇ ਉਹਨਾਂ ਨੂੰ ਕੋਈ ਵੀ ਜੇ ਉਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਪਰੇਸ਼ਾਨੀ ਹੈ, ਕਿਸੇ ਵੀ ਤਰੀਕੇ ਦੀ ਕੋਈ ਗੱਲ ਹੈ, ਉਹਨਾਂ ਨਾਲ ਅਸੀਂ ਸਾਂਝਾ ਕਰਦੇ। ਤੇ ਇਸੀ ਸੰਬੰਧ ਦੇ ਵਿੱਚ ਅੱਜ ਇਹ ਸਾਰਾ ਇੱਥੇ ਪ੍ਰੋਗਰਾਮ ਬਣਾਇਆ ਗਿਆ ਸੀ। ਇਹਦੇ ਵਿੱਚ ਸਾਡੇ ਸੈਸ਼ਨ ਜੱਜ ਸਾਹਿਬ ਵੀ ਸੀਗੇ, ਸਿਵਲ ਮਹਿਕਮੇ ਦੇ ਅਫਸਰ ਵੀ ਸੀਗੇ ਤੇ ਬਾਕੀ ਸਾਡੇ ਪੁਲਿਸ ਡਿਪਾਰਟਮੈਂਟ ਦੇ ਸਾਰੇ ਅਫਸਰ ਸਾਹਿਬਾਨ ਵੀ ਇੱਥੇ ਮੌਜੂਦ ਸੀਗੇ। ਤੇ ਮੈਂ ਉਮੀਦ ਇਹੀ ਕਰਦਾ ਕਿ ਆਉਣ ਵਾਲੇ ਸਮਾਂ ਦੇ ਵਿੱਚ ਵੀ ਜਿਹੜੇ ਸਾਡੇ ਮੁਲਾਜ਼ਮ ਨੇ, ਸਾਡੇ ਅਫਸਰ ਨੇ, ਉਹ ਇਸੀ ਤਰੀਕੇ ਨਾਲ ਤਨਦੇਹੀ ਦੇ ਨਾਲ ਤੇ ਮੁਸਤੈਦੀ ਦੇ ਨਾਲ ਆਪਣੀ ਡਿਊਟੀ ਇੱਦਾਂ ਹੀ ਨਿਭਾਉਣਗੇ। ਧੰਨਵਾਦ। ਅੱਜ ਇੱਕੀ ਅਕਤੂਬਰ ਦਾ ਦਿਨ ਜਿਹੜਾ ਪੁਲਿਸ ਕਮੈਮੋਰੇਸ਼ਨ ਡੇ ਅੱਜ ਦੇ ਦਿਨ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਸਾਡੇ ਜਿਹੜੇ ਸ਼ਹੀਦ ਸਿਪਾਹੀ ਨੇ, ਸ਼ਹੀਦ ਜਵਾਨ ਨੇ, ਸ਼ਹੀਦ ਅਫਸਰ ਨੇ, ਉਹਨਾਂ ਨੂੰ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ, ਉਹਨਾਂ ਨੂੰ ਅਸੀਂ ਓਨਰ ਕਰਦੇ ਹਾਂ ਤੇ ਉਹਨਾਂ ਦੇ ਜਿਹੜੇ ਪਰਿਵਾਰ ਹੈਗੇ ਆ, ਉਹਨਾਂ ਦੇ ਨਾਲ ਅਸੀਂ ਚਾਹ ਦਾ ਕੱਪ ਸਾਂਝਾ ਕਰਦੇ ਹਾਂ ਤੇ ਉਹਨਾਂ ਨੂੰ ਕੋਈ ਵੀ ਜੇ ਉਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਪਰੇਸ਼ਾਨੀ ਹੈ, ਕਿਸੇ ਵੀ ਤਰੀਕੇ ਦੀ ਕੋਈ ਗੱਲ ਹੈ, ਉਹਨਾਂ ਨਾਲ ਅਸੀਂ ਸਾਂਝਾ ਕਰਦੇ। ਤੇ ਇਸੀ ਸੰਬੰਧ ਦੇ ਵਿੱਚ ਅੱਜ ਇਹ ਸਾਰਾ ਇੱਥੇ ਪ੍ਰੋਗਰਾਮ ਬਣਾਇਆ ਗਿਆ ਸੀ। ਇਹਦੇ ਵਿੱਚ ਸਾਡੇ ਸੈਸ਼ਨ ਜੱਜ ਸਾਹਿਬ ਵੀ ਸੀਗੇ, ਸਿਵਲ ਮਹਿਕਮੇ ਦੇ ਅਫਸਰ ਵੀ ਸੀਗੇ ਤੇ ਬਾਕੀ ਸਾਡੇ ਪੁਲਿਸ ਡਿਪਾਰਟਮੈਂਟ ਦੇ ਸਾਰੇ ਅਫਸਰ ਸਾਹਿਬਾਨ ਵੀ ਇੱਥੇ ਮੌਜੂਦ ਸੀਗੇ। ਤੇ ਮੈਂ ਉਮੀਦ ਇਹੀ ਕਰਦਾ ਕਿ ਆਉਣ ਵਾਲੇ ਸਮਾਂ ਦੇ ਵਿੱਚ ਵੀ ਜਿਹੜੇ ਸਾਡੇ ਮੁਲਾਜ਼ਮ ਨੇ, ਸਾਡੇ ਅਫਸਰ ਨੇ, ਉਹ ਇਸੀ ਤਰੀਕੇ ਨਾਲ ਤਨਦੇਹੀ ਦੇ ਨਾਲ ਤੇ ਮੁਸਤੈਦੀ ਦੇ ਨਾਲ ਆਪਣੀ ਡਿਊਟੀ ਇੱਦਾਂ ਹੀ ਨਿਭਾਉਣਗੇ। ਧੰਨਵਾਦ। ਅੱਜ ਇੱਕੀ ਅਕਤੂਬਰ ਦਾ ਦਿਨ ਜਿਹੜਾ ਪੁਲਿਸ ਕਮੈਮੋਰੇਸ਼ਨ ਡੇ ਅੱਜ ਦੇ ਦਿਨ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਸਾਡੇ ਜਿਹੜੇ ਸ਼ਹੀਦ ਸਿਪਾਹੀ ਨੇ, ਸ਼ਹੀਦ ਜਵਾਨ ਨੇ, ਸ਼ਹੀਦ ਅਫਸਰ ਨੇ, ਉਹਨਾਂ ਨੂੰ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ, ਉਹਨਾਂ ਨੂੰ ਅਸੀਂ ਓਨਰ ਕਰਦੇ ਹਾਂ ਤੇ ਉਹਨਾਂ ਦੇ ਜਿਹੜੇ ਪਰਿਵਾਰ ਹੈਗੇ ਆ, ਉਹਨਾਂ ਦੇ ਨਾਲ ਅਸੀਂ ਚਾਹ ਦਾ ਕੱਪ ਸਾਂਝਾ ਕਰਦੇ ਹਾਂ ਤੇ ਉਹਨਾਂ ਨੂੰ ਕੋਈ ਵੀ ਜੇ ਉਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਪਰੇਸ਼ਾਨੀ ਹੈ, ਕਿਸੇ ਵੀ ਤਰੀਕੇ ਦੀ ਕੋਈ ਗੱਲ ਹੈ, ਉਹਨਾਂ ਨਾਲ ਅਸੀਂ ਸਾਂਝਾ ਕਰਦੇ। ਤੇ ਇਸੀ ਸੰਬੰਧ ਦੇ ਵਿੱਚ ਅੱਜ ਇਹ ਸਾਰਾ ਇੱਥੇ ਪ੍ਰੋਗਰਾਮ ਬਣਾਇਆ ਗਿਆ ਸੀ। ਇਹਦੇ ਵਿੱਚ ਸਾਡੇ ਸੈਸ਼ਨ ਜੱਜ ਸਾਹਿਬ ਵੀ ਸੀਗੇ, ਸਿਵਲ ਮਹਿਕਮੇ ਦੇ ਅਫਸਰ ਵੀ ਸੀਗੇ ਤੇ ਬਾਕੀ ਸਾਡੇ ਪੁਲਿਸ ਡਿਪਾਰਟਮੈਂਟ ਦੇ ਸਾਰੇ ਅਫਸਰ ਸਾਹਿਬਾਨ ਵੀ ਇੱਥੇ ਮੌਜੂਦ ਸੀਗੇ। ਤੇ ਮੈਂ ਉਮੀਦ ਇਹੀ ਕਰਦਾ ਕਿ ਆਉਣ ਵਾਲੇ ਸਮਾਂ ਦੇ ਵਿੱਚ ਵੀ ਜਿਹੜੇ ਸਾਡੇ ਮੁਲਾਜ਼ਮ ਨੇ, ਸਾਡੇ ਅਫਸਰ ਨੇ, ਉਹ ਇਸੀ ਤਰੀਕੇ ਨਾਲ ਤਨਦੇਹੀ ਦੇ ਨਾਲ ਤੇ ਮੁਸਤੈਦੀ ਦੇ ਨਾਲ ਆਪਣੀ ਡਿਊਟੀ ਇੱਦਾਂ ਹੀ ਨਿਭਾਉਣਗੇ। ਧੰਨਵਾਦ।
ਅੱਜ ਇੱਕੀ ਅਕਤੂਬਰ ਦਾ ਦਿਨ ਜਿਹੜਾ ਪੁਲਿਸ ਕਮੈਮੋਰੇਸ਼ਨ ਡੇ ਅੱਜ ਦੇ ਦਿਨ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਸਾਡੇ ਜਿਹੜੇ ਸ਼ਹੀਦ ਸਿਪਾਹੀ ਨੇ, ਸ਼ਹੀਦ ਜਵਾਨ ਨੇ, ਸ਼ਹੀਦ ਅਫਸਰ ਨੇ, ਉਹਨਾਂ ਨੂੰ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ, ਉਹਨਾਂ ਨੂੰ ਅਸੀਂ ਓਨਰ ਕਰਦੇ ਹਾਂ ਤੇ ਉਹਨਾਂ ਦੇ ਜਿਹੜੇ ਪਰਿਵਾਰ ਹੈਗੇ ਆ, ਉਹਨਾਂ ਦੇ ਨਾਲ ਅਸੀਂ ਚਾਹ ਦਾ ਕੱਪ ਸਾਂਝਾ ਕਰਦੇ ਹਾਂ ਤੇ ਉਹਨਾਂ ਨੂੰ ਕੋਈ ਵੀ ਜੇ ਉਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਪਰੇਸ਼ਾਨੀ ਹੈ, ਕਿਸੇ ਵੀ ਤਰੀਕੇ ਦੀ ਕੋਈ ਗੱਲ ਹੈ, ਉਹਨਾਂ ਨਾਲ ਅਸੀਂ ਸਾਂਝਾ ਕਰਦੇ। ਤੇ ਇਸੀ ਸੰਬੰਧ ਦੇ ਵਿੱਚ ਅੱਜ ਇਹ ਸਾਰਾ ਇੱਥੇ ਪ੍ਰੋਗਰਾਮ ਬਣਾਇਆ ਗਿਆ ਸੀ। ਇਹਦੇ ਵਿੱਚ ਸਾਡੇ ਸੈਸ਼ਨ ਜੱਜ ਸਾਹਿਬ ਵੀ ਸੀਗੇ, ਸਿਵਲ ਮਹਿਕਮੇ ਦੇ ਅਫਸਰ ਵੀ ਸੀਗੇ ਤੇ ਬਾਕੀ ਸਾਡੇ ਪੁਲਿਸ ਡਿਪਾਰਟਮੈਂਟ ਦੇ ਸਾਰੇ ਅਫਸਰ ਸਾਹਿਬਾਨ ਵੀ ਇੱਥੇ ਮੌਜੂਦ ਸੀਗੇ। ਤੇ ਮੈਂ ਉਮੀਦ ਇਹੀ ਕਰਦਾ ਕਿ ਆਉਣ ਵਾਲੇ ਸਮਾਂ ਦੇ ਵਿੱਚ ਵੀ ਜਿਹੜੇ ਸਾਡੇ ਮੁਲਾਜ਼ਮ ਨੇ, ਸਾਡੇ ਅਫਸਰ ਨੇ, ਉਹ ਇਸੀ ਤਰੀਕੇ ਨਾਲ ਤਨਦੇਹੀ ਦੇ ਨਾਲ ਤੇ ਮੁਸਤੈਦੀ ਦੇ ਨਾਲ ਆਪਣੀ ਡਿਊਟੀ ਇੱਦਾਂ ਹੀ ਨਿਭਾਉਣਗੇ। ਧੰਨਵਾਦ। ਅੱਜ ਇੱਕੀ ਅਕਤੂਬਰ ਦਾ ਦਿਨ ਜਿਹੜਾ ਪੁਲਿਸ ਕਮੈਮੋਰੇਸ਼ਨ ਡੇ ਅੱਜ ਦੇ ਦਿਨ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਸਾਡੇ ਜਿਹੜੇ ਸ਼ਹੀਦ ਸਿਪਾਹੀ ਨੇ, ਸ਼ਹੀਦ ਜਵਾਨ ਨੇ, ਸ਼ਹੀਦ ਅਫਸਰ ਨੇ, ਉਹਨਾਂ ਨੂੰ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ, ਉਹਨਾਂ ਨੂੰ ਅਸੀਂ ਓਨਰ ਕਰਦੇ ਹਾਂ ਤੇ ਉਹਨਾਂ ਦੇ ਜਿਹੜੇ ਪਰਿਵਾਰ ਹੈਗੇ ਆ, ਉਹਨਾਂ ਦੇ ਨਾਲ ਅਸੀਂ ਚਾਹ ਦਾ ਕੱਪ ਸਾਂਝਾ ਕਰਦੇ ਹਾਂ ਤੇ ਉਹਨਾਂ ਨੂੰ ਕੋਈ ਵੀ ਜੇ ਉਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਪਰੇਸ਼ਾਨੀ ਹੈ, ਕਿਸੇ ਵੀ ਤਰੀਕੇ ਦੀ ਕੋਈ ਗੱਲ ਹੈ, ਉਹਨਾਂ ਨਾਲ ਅਸੀਂ ਸਾਂਝਾ ਕਰਦੇ। ਤੇ ਇਸੀ ਸੰਬੰਧ ਦੇ ਵਿੱਚ ਅੱਜ ਇਹ ਸਾਰਾ ਇੱਥੇ ਪ੍ਰੋਗਰਾਮ ਬਣਾਇਆ ਗਿਆ ਸੀ। ਇਹਦੇ ਵਿੱਚ ਸਾਡੇ ਸੈਸ਼ਨ ਜੱਜ ਸਾਹਿਬ ਵੀ ਸੀਗੇ, ਸਿਵਲ ਮਹਿਕਮੇ ਦੇ ਅਫਸਰ ਵੀ ਸੀਗੇ ਤੇ ਬਾਕੀ ਸਾਡੇ ਪੁਲਿਸ ਡਿਪਾਰਟਮੈਂਟ ਦੇ ਸਾਰੇ ਅਫਸਰ ਸਾਹਿਬਾਨ ਵੀ ਇੱਥੇ ਮੌਜੂਦ ਸੀਗੇ। ਤੇ ਮੈਂ ਉਮੀਦ ਇਹੀ ਕਰਦਾ ਕਿ ਆਉਣ ਵਾਲੇ ਸਮਾਂ ਦੇ ਵਿੱਚ ਵੀ ਜਿਹੜੇ ਸਾਡੇ ਮੁਲਾਜ਼ਮ ਨੇ, ਸਾਡੇ ਅਫਸਰ ਨੇ, ਉਹ ਇਸੀ ਤਰੀਕੇ ਨਾਲ ਤਨਦੇਹੀ ਦੇ ਨਾਲ ਤੇ ਮੁਸਤੈਦੀ ਦੇ ਨਾਲ ਆਪਣੀ ਡਿਊਟੀ ਇੱਦਾਂ ਹੀ ਨਿਭਾਉਣਗੇ। ਧੰਨਵਾਦ।